ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਗੁਰਬਾਜ਼ ਦਾ ਬੇਲਰ, ਤੇ ਇਹ ਸਾਰਿਆਂ ਨਾਲੋਂ ਡਿਫਰੈਂਟ ਆ। ਡਿਫਰੈਂਟ ਇਹਨੂੰ ਕਿੱਦਾਂ ਬਣਾਉਂਦਾ, ਉਹ ਆਪਾਂ ਵੀਰੇ ਤੋਂ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲੇ ਸਾਰੇ ਕਿਸਾਨ ਭਰਾਵਾਂ ਨੂੰ ਗੁਰਬਾਜ ਫਾਰਮ ਮਸ਼ੀਨਰੀ ਦੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਤੁਹਾਨੂੰ ਗੁਰਬਾਜ ਦੇ ਬੇਲਰ ਦੀ ਜਿਹੜੀ ਖੂਬੀਆਂ ਹੈ, ਉਹਨਾਂ ਬਾਰੇ ਦੱਸਾਂਗੇ ਜੀ। ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਦੱਸਾਂ ਜੀ, ਇਹ ਜਪਾਨੀ ਤਕਨੀਕ ਦੇ ਨਾਲ ਬਣਿਆ ਹੋਇਆ ਗੁਰਬਾਜ ਕੰਪਨੀ ਦਾ ਬੇਲਰ ਹੈ ਜੀ, ਜਿਹੜਾ ਆਪਾਂ ਗੱਠ ਬਣਾਉਣ ਵਾਸਤੇ ਇਸਤੇਮਾਲ ਕਰਦੇ ਹਾਂ ਜੀ।
ਠੀਕ ਹੈ ਜੀ। ਠੀਕ ਆ ਵੀਰੇ।
ਹਾਂਜੀ।
ਇਹ ਮਤਲਬ ਇਹ ਦੂਸਰਿਆਂ ਨਾਲੋਂ ਡਿਫਰੈਂਟ ਇਹਦੇ ਵਿੱਚ ਕੀ ਆ ਵੀਰੇ?
ਇਹਦੇ ਵਿੱਚ ਸਰ ਬਹੁਤ ਕੁਝ ਡਿਫਰੈਂਟ ਹੈ। ਜਿਹੜੀ ਅੱਜ ਦੀ ਜਿਹੜੀ ਜਨਰੇਸ਼ਨ ਹੈ, ਜਿਹੜੀ ਅੱਜ ਮਸ਼ੀਨਾਂ ਦਾ ਇੱਕ ਆਧੁਨਿਕਰਨ ਚੱਲ ਰਿਹਾ, ਜਿਹੜੀ ਮਸ਼ੀਨਾਂ ਡਿਵੈਲਪ ਹੋ ਰਹੀਆਂ, ਕੁਛ ਨਾ ਕੁਛ ਨਈ ਮਸ਼ੀਨ ਲੈ ਕੇ ਜਾ ਰਹੇ ਹੋ, ਇਹ ਉਹਦਾ ਸਭ ਤੋਂ ਐਡਵਾਂਸ ਵਰਜਨ ਹੈ ਜੀ। ਸਭ ਤੋਂ ਲੇਟੈਸਟ ਤਕਨੀਕ ਹੈ।
ਠੀਕ ਹੈ ਜੀ।
ਸਭ ਤੋਂ ਪਹਿਲੇ ਮੈਂ ਤੁਹਾਨੂੰ ਦੱਸਾਂ ਜੀ ਇਹਦੀ ਹਿੱਚ ਬਾਰੇ ਜੀ।
ਠੀਕ ਹੈ ਜੀ। ਓਕੇ।
ਇਹਦੀ ਜਿਹੜੀ ਹਿੱਚ ਹੈ, ਉਹ ਇਹਦੇ ਵਿੱਚ ਅਟੈਚ ਹੁੰਦੀ ਹੈ 3 ਪੁਆਇੰਟ ਲਿੰਕੇਜ। ਤੁਸੀਂ ਆਮ ਤੌਰ ਤੇ ਦੂਜੇ ਬੇਲਰਾਂ ਨੂੰ ਦੇਖਦੇ ਹੋਵੋਗੇ, ਉਹਦੇ ਵਿੱਚ ਸਿਰਫ ਇਕੱਲਾ ਇਹ ਸੈਟਅਪ ਦਿੰਦੇ ਆ ਉਹ।
ਓਕੇ।
ਉਸ ਤੋਂ ਬਾਅਦ ਜਿਹੜੀ ਇਹ ਹਿੱਚ ਹੈ 3 ਪੁਆਇੰਟ ਵਾਲੀ, ਇਹ ਬਾਹਰ ਤੋਂ ਬਣਾਉਣੀ ਪੈਂਦੀ ਹੈ। 20,000 25,000 ਦਾ ਇਹਦਾ ਖਰਚਾ ਹੈ। ਤੇ ਉਹਨਾਂ ਖਰਚਾ ਕਰਨ ਤੋਂ ਬਾਅਦ ਵੀ ਇਸ ਤਰੀਕੇ ਦੀ, ਇਸ ਕੁਆਲਿਟੀ ਦੀ ਹਿੱਚ ਬਾਹਰ ਤੋਂ ਨਹੀਂ ਤਿਆਰ ਹੋ ਸਕਦੀ।
ਹਾਂਜੀ ਵੀਰੇ। ਨਹੀਂ ਬਣਦੀ, ਨਹੀਂ ਬਣਦੀ।
ਠੀਕ ਹੈ। ਇਹ ਇਹਦੇ ਵਿੱਚ ਗੁਰਬਾਜ ਦੇ ਬੇਲਰ ਦੇ ਵਿੱਚ ਲੱਗੀ ਹੋਈ ਹੁੰਦੀ ਹੈ, ਕੋਈ ਬਾਹਰ ਤੋਂ ਹਿੱਚ ਬਣਾਉਣ ਦੀ ਲੋੜ ਨਹੀਂ ਹੈਗੀ ਜੀ।
ਇਹ ਐਡਜਸਟੇਬਲ ਆ?
ਹਾਂਜੀ, ਇਹ 3 ਪੁਆਇੰਟ ਹੈ ਜੀ, ਇਹਨੂੰ ਐਡਜਸਟ ਕਰ ਸਕਦੇ ਹਾਂ।
ਮਤਲਬ ਓਕੇ, ਇੱਧਰ ਉੱਧਰ ਤੇ ਇਦਾਂ ਇਦਾਂ ਵੀ ਕਰੂਗੀ।
ਇਹ ਦੇਖੋ ਜੀ। ਹਾਂਜੀ ਹਾਂਜੀ ਬਿਲਕੁਲ। ਹਾਂਜੀ।
ਹਾਂ, ਵੈਰੀ ਗੁੱਡ। ਇਹ ਤਾਂ ਯਾਰ ਬਹੁਤ ਈਜ਼ੀ ਕਰਤਾ, ਬਹੁਤ
ਹਾਂਜੀ। ਤੇ ਦੂਜਾ ਇਹਦਾ ਕਲੱਚ ਦੇਖੋ ਜੀ ਤੁਸੀਂ, ਇਹਦਾ ਕਲੱਚ ਜਿਹੜੀ ਕੁਆਲਿਟੀ ਹੈ, ਇਹ ਦੇਖੋ, ਇਹ ਸਿੰਗਲ ਟਾਈਮ ਤੋਂ ਇੱਥੇ ਰੋਟੇਸ਼ਨ ਕਰਦਾ ਹੈ।
ਟਫ ਸੀਗਾ। ਹਾਂਜੀ।
ਕਈ ਵਾਰ ਟਰੈਕਟਰ ਦੇ ਚੱਕਰ ਵਿਗੜ ਜਾਂਦੇ ਹੈ, ਕਈ ਵਾਰ ਪੀਟੀਓ ਰਿਵਰਸ ਘੁੰਮਣ ਲੱਗ ਜਾਂਦੀ ਹੈ, ਤੇ ਇਹ ਰਿਵਰਸ ਨਹੀਂ ਜਾਊਗਾ, ਇਹ ਸਿਰਫ ਇਸ ਪਾਰਟ ਤੇ ਹੀ ਆਪਣਾ ਰੋਟੇਟ ਕਰੂਗਾ ਤੇ ਹਾਂ, ਦੂਜਾ ਇਹਦਾ ਫਾਇਦਾ ਇਹ ਹੈ, ਇਹਦਾ ਇਸ ਤਕਨੀਕ ਕਰਕੇ ਜਿਹੜਾ ਟੁੱਟ ਫੁੱਟ ਹੈ, ਜਿਹੜਾ ਕੋਈ ਵੱਡਾ ਨੁਕਸਾਨ ਹੈ, ਉਹ ਕਿਸੇ ਵੀ ਕਿਸਾਨ ਭਰਾ ਦਾ ਨਹੀਂ ਹੋਊਗਾ ਜੀ।
ਹਾਂਜੀ ਹਾਂਜੀ। ਦੂਸਰੇ ਪਾਸੇ ਲੌਕ ਹੋ ਜੂ। ਟਰੈਕਟਰ ਨੂੰ। ਇੱਕ ਚੀਜ਼ ਹੋਰ ਵੀਰੇ, ਬੇਲਰ ਆਪਾਂ ਦੇਖਦੇ ਹਾਂ ਹੁਣ ਸਾਡੇ ਵੀ ਖੇਤ 'ਚ ਜਦੋਂ ਬਣਾਉਣ ਆਉਂਦੇ ਆ, ਬੇਲਰ ਝਟਕਾ ਬਹੁਤ ਮਾਰਦਾ।
ਹਾਂਜੀ। ਹੂੰ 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 ਹਾਂਜੀ,
ਇਹਦੇ 'ਚ ਕੋਈ ਉਸ ਤਰ੍ਹਾਂ ਦੀ ਤਕਨੀਕ ਤੁਸੀਂ ਯੂਜ਼ ਕਰੀ ਆ ਵੀ ਝਟਕੇ ਤੋਂ?
ਬਿਲਕੁਲ ਸਰ, ਇਹ ਜਾਪਾਨ ਦੀ ਤਕਨੀਕ ਹੈ। ਜਾਪਾਨ ਦੀ ਜਿਹੜੀ ਤਕਨੀਕ ਹੈ, ਉਹ ਹਮੇਸ਼ਾ ਲੋ ਵਾਈਬ੍ਰੇਸ਼ਨ ਤੇ ਕੰਮ ਕਰਦੀ ਹੈ ਜੀ।
ਓਕੇ,
ਬਿਨਾਂ ਵਾਈਬ੍ਰੇਸ਼ਨ ਤੋਂ ਚੱਲਣ ਵਾਲਾ ਇਹ ਭਾਰਤ ਦਾ ਪਹਿਲਾ ਬੇਲਰ ਹੈ ਜੀ।
ਠੀਕ ਹੈ ਜੀ।
ਇਹ ਆਮ ਤੌਰ ਪਰ ਤੁਸੀਂ ਦੇਖਦੇ ਹੋਵੋਗੇ, ਦੂਜੇ ਜਿਹੜੇ ਬੇਲਰ ਹੈ, ਉਹ ਇਸ ਤਰੀਕੇ ਨਾਲ ਅੱਗੇ ਪਿੱਛੇ ਅੱਗੇ ਪਿੱਛੇ ਝਟਕਾ ਮਾਰਦੇ ਹੈ ਜੀ।
ਮਾਰਦੇ ਆ।
ਜਦੋਂ ਸਾਡਾ ਕਿਸਾਨ ਵੀਰ ਬੇਲਰ ਚਲਾਉਂਦਾ ਹੈ, ਉਹਦੇ ਮਾਈਂਡ ਜਿਹੜੀ ਮੈਂਟਲੀ ਸਟੈਬਿਲਿਟੀ, ਉਹ ਥੱਲੇ ਵੀ ਉਤਰਦਾ ਹੈ ਨਾ, ਉਹ ਤਾਂ ਐਂ ਹਿਲਦਾ ਹੁੰਦਾ ਹੈ ਜੀ।
ਰੋਟੀ ਖਾਣ ਲੱਗੇ ਉਹ ਡਿਸਟਰਬ ਰਹਿੰਦਾ।
ਹਾਂ, ਹਾਂਜੀ, ਬਿਲਕੁਲ ਸਰ।
ਹਾਂ।
ਤੇ ਇਹਦੇ ਵਿੱਚ ਇਸ ਤਰੀਕੇ ਦੀ ਕੋਈ ਵੀ ਸ਼ਿਕਾਇਤ ਨਹੀਂ ਹੈਗੀ। ਇਹ ਸਮੂਥ ਬੇਲਰ ਚੱਲੂਗਾ, ਕੋਈ ਵਾਈਬ੍ਰੇਸ਼ਨ ਨਹੀਂ ਹੋਊਗੀ, ਸਪੀਡ ਵੀ ਦੂਜੇ ਬੇਲਰਾਂ ਨਾਲੋਂ ਇਹਦੀ ਵੱਧ ਰਹੂਗੀ ਜੀ।
ਵੀ ਦੂਜੇ ਨਾਲ ਕੰਮ ਠੀਕ ਆ ਵੀਰੇ।
ਹਾਂਜੀ, ਬਿਲਕੁਲ।
ਕੰਮ ਵੱਧ ਕਰਨ ਦਾ ਕਾਰਨ ਇਹਦਾ ਥ੍ਰੈਸ਼ਰ ਦੋ ਤਿੰਨ ਨਾ ਦਿੱਕਤਾਂ ਵੀ ਆਉਂਦੀਆਂ।
ਹਾਂਜੀ ਹਾਂਜੀ
ਦਿੱਕਤਾਂ ਕੀ ਆਉਂਦੀਆਂ, ਗੱਠਾਂ ਤਾਂ ਆਪਾਂ ਬਣਾ ਲੈਂਦੇ ਆ, ਜਦੋਂ ਸੇਲ ਕਰਨੀਆਂ ਹੁੰਦੀਆਂ, ਮਿੱਟੀ ਦੀ ਇੱਕ ਤਾਂ ਬਹੁਤ ਵੱਡੀ ਦਿੱਕਤ ਆ।
ਹਾਂਜੀ। ਹੂੰ ਹੂੰ
ਉਹਦੇ ਵਾਸਤੇ ਕੋਈ ਇਹਦੇ 'ਚ ਸੁਧਾਰ ਕਰਿਆ ਜੀ?
ਬਹੁਤ ਸੁਧਾਰ ਕੀਤਾ ਸਰ। ਤੁਸੀਂ ਦੇਖੋ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੇਖੋ ਜੀ, ਜਿਹੜੀ ਇਹਦਾ ਇਹ ਡਾਇਆ ਹੈ, ਇਹਦਾ ਗਾਰਡ ਦਾ, ਇਹ ਆਮ ਤੌਰ ਪਰ ਦੂਜੇ ਬੇਲਰਾਂ ਨਾਲੋਂ ਘੱਟ ਹੈ, ਕਿਉਂਕਿ ਇਹ ਬਾਕੀ ਜਿਹੜੇ ਬੇਲਰ ਆ ਉਹ ਅੱਗੇ ਤੋਂ ਘੁੰਮਦੇ ਆ, ਉਹ ਮਾਲ ਖਿੱਚਣ 'ਚ ਟਾਈਮ ਲੱਗਦਾ ਹੈ ਜੀ ਬਹੁਤ ਜ਼ਿਆਦਾ, ਉਹਦੇ ਵਿੱਚ ਟਾਈਮ ਖਰਾਬ ਹੁੰਦਾ ਹੈ।
ਹਾਂਜੀ। ਹਾਂਜੀ। ਹਾਂ। ਹਾਂਜੀ। ਹਾਂਜੀ।
ਤੇ ਦੂਜੀ ਗੱਲ ਜਿਹੜੀ ਤੁਸੀਂ ਮਿੱਟੀ ਵਾਲੀ ਗੱਲ ਕਰਦੇ ਸੀ, ਉਹ ਦੇਖੋ ਇਹਦੇ ਹੋਲ ਦਿੱਤੇ ਹੋਏ ਆ, ਜਿਹੜੀ ਮਿੱਟੀ ਹੈ ਇਹਨਾਂ ਹੋਲਾਂ ਦੇ ਰਾਹੀਂ ਸਾਰੀ ਥੱਲੇ ਬਹਿ ਜੂਗੀ, ਠੀਕ ਹੈ।
ਹੂੰ। ਹਾਂਜੀ। ਹਾਂ, ਵੀ ਉਹ
ਕੋਈ ਵੀ ਮਿੱਟੀ ਬੇਲ ਦੇ ਵਿੱਚ ਨਹੀਂ ਜਾਊਗੀ।
ਓਕੇ।
ਬੇਲ ਦੇ ਵਿੱਚ ਜਦੋਂ ਮਿੱਟੀ ਜਾਂਦੀ ਹੈ, ਉਦੋਂ ਜਿਹੜੇ ਪਲਾਂਟ ਹੈ, ਜਿਹੜੀ ਫੈਕਟਰੀਆਂ ਜੋ ਮਾਲ ਚੱਕਦੇ ਹੈ, ਉਹ ਮਾਲ ਨੂੰ ਕਈ ਵਾਰ ਰਿਜੈਕਟ ਕਰ ਦਿੰਦੇ ਹੈ ਜਾਂ ਮਾਲ ਦਾ ਰੇਟ ਘੱਟ ਦਿੰਦੇ ਹੈ।
ਹੂੰ ਹੂੰ ਪਸੰਦ ਨਹੀਂ ਕਰਦੇ। ਹੂੰ
ਇਹ ਕਿਸਾਨ ਭਰਾ ਦਾ ਬਹੁਤ ਵੱਡਾ ਲੋਸ ਹੁੰਦਾ ਹੈ ਜੀ। ਉਸ ਲੋਸ ਤੋਂ ਬਚਣ ਵਾਸਤੇ ਅਸੀਂ ਇਹ ਤਕਨੀਕ ਜਿਹੜੀ ਹੈ ਇਜਾਦ ਕੀਤੀ ਹੈ ਜੀ, ਠੀਕ ਹੈ।
ਹੂੰ ਹੂੰ ਵੀ ਉਹਦੇ ਨਾਲ।
ਤੇ ਉਸ ਤੋਂ ਬਾਅਦ ਤੁਸੀਂ ਇਹਦੀ ਔਗਰ ਦੀ ਸ਼ੇਪ ਦੇਖੋ, ਇਹ ਦੇਖੋ ਜੀ, ਜਿਹੜਾ ਇਹਦਾ ਔਗਰ ਦੀ ਸ਼ੇਪ ਹੈ, ਪੂਰੇ ਜਿਹੜੇ ਬੇਲਰ ਦੀ ਪੂਰੀ ਇੰਡਸਟਰੀ ਹੈ ਸਭ ਤੋਂ ਅਲੱਗ ਹੈ ਜੀ।
ਹਾਂਜੀ। ਹੂੰ।
ਇਹਦਾ ਫਾਇਦਾ ਕੀ ਹੈ, ਕਿਸੇ ਵੀ ਸਾਡੇ ਵੀਰ ਦਾ ਬੇਲਰ ਜਿਹੜਾ ਹੈਗਾ ਚੋਕ ਨਹੀਂ ਹੋਊਗਾ। ਕਈ ਵਾਰ ਇਹ ਦੇਖੋ, ਇਹਦਾ ਫੀਡਰ ਡਬਲ ਦਿੱਤਾ ਹੋਇਆ, ਮਾਲ ਜ਼ਿਆਦਾ ਚੱਕੂਗਾ।
ਓਕੇ। ਹੂੰ
ਜਦੋਂ ਇੱਕ ਬੇਲਰ ਇੱਕ ਫੀਡਰ ਮਾਲ ਅੱਗੇ ਫੈਕਤਾ, ਦੂਜਾ ਫੇਰ ਆ ਗਿਆ, ਤੇ ਇਸ ਤਰੀਕੇ ਨਾਲ ਇਹ ਕਦੇ ਚੋਕ ਨਹੀਂ ਹੋਊਗਾ।
ਹੂੰ
ਕਈ ਵਾਰ ਤੁਸੀਂ ਦੇਖਦੇ ਹੋ 2-2 ਘੰਟੇ, 3-3 ਘੰਟੇ ਇੱਥੇ ਜਿਹੜਾ ਬੇਲਰ ਆ ਉਹ ਖੜਾ ਰਹਿ ਜਾਂਦਾ ਹੈ, ਤੇ ਪੂਰੀ ਲੇਬਰ ਦਾ ਨੁਕਸਾਨ, ਪੂਰੇ ਟਰੈਕਟਰਾਂ ਦਾ ਸਾਰਾ ਸੈਟਅਪ ਜਿਹੜਾ ਵਿਗੜ ਜਾਂਦਾ ਹੈ ਜੀ।
ਬਹੁਤ ਸਮੱਸਿਆ ਹੁੰਦੀ ਹੈ ਜੀ, ਲੱਗ ਜਾਂਦੇ ਆ, ਰਹਿ ਜਾਂਦਾ,
ਉਹ ਕੋਈ ਵੀ ਇਹਦੇ ਵਿੱਚ ਸਮੱਸਿਆ ਨਹੀਂ ਆਊਗੀ।
ਟਾਈਮ ਖਰਾਬ ਹੁੰਦਾ।
ਤੇ ਇੱਕ ਇਹ ਹੋਰ ਇਹਦੀ ਖਾਸੀਅਤ ਹੈ, ਇਹਦੇ ਵਿੱਚ ਡਿਜੀਟਲ ਮੀਟਰ ਦਿੱਤਾ ਹੋਇਆ ਹੈ ਜੀ।
ਇਹ ਕਾਹਦੇ ਲਈ ਹੈ ਜੀ?
ਇਹ ਸਰ ਇਹਦੇ ਵਾਸਤੇ ਹੈ ਜੀ, ਕਈ ਵਾਰ ਦੇਖੋ ਸਾਡਾ ਕਿਸਾਨ ਭਰਾ ਤੇ ਠੇਕੇ ਤੇ ਦੇ ਦਿੰਦਾ ਬੇਲਰ ਜਾਂ ਕਿਸੇ ਡਰਾਈਵਰ ਨੂੰ ਸੌਂਪ ਦਿੰਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਕਿੰਨਾ ਕੰਮ ਹੋ ਗਿਆ ਜੀ, ਕਿੰਨੀ ਬੇਲ ਸਾਡੀ ਨਿਕਲੀ।
ਹੂੰ ਹੂੰ ਹੂੰ
ਉਹਦੇ ਵਿੱਚ ਤੁਸੀਂ ਇੱਥੇ ਦੇਖ ਸਕਦੇ ਹੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਕਿੰਨੀ ਬੇਲ ਕੱਢੀ ਹੋ, ਕਿੰਨੀ ਤੁਹਾਡੀ ਬੇਲ ਆਈ ਹੈ, ਸਾਰਾ ਰਿਕਾਰਡ ਇਹਦੇ ਵਿੱਚ ਮੀਟਰ ਦੇ ਵਿੱਚ ਰਹੂਗਾ ਜੀ।
ਓਕੇ। ਇਹ ਇਕੱਲਾ ਇੱਕ ਦਿਨ ਦਾ ਹੀ ਰਹੂ ਜਾਂ ਆਪਾਂ ਵੱਧ ਵੀ ਦੇਖ ਸਕਦੇ ਹਾਂ?
ਇਹ ਤੁਸੀਂ ਇੱਕ ਦਿਨ ਦੇ ਹਿਸਾਬ ਨਾਲ ਰੱਖ ਸਕਦੇ ਹੋ ਜਾਂ ਪੂਰੇ ਸੀਜ਼ਨ ਦੇ ਹਿਸਾਬ ਨਾਲ ਰੱਖ ਸਕਦੇ ਹੋ, ਤੁਹਾਡੇ ਉੱਪਰ ਡਿਪੈਂਡ ਕਰਦਾ ਹੈ ਜੀ।
ਵੀ ਆਪਾਂ ਇੱਥੇ ਸੇਵ ਕਰ ਸਕਦੇ ਹਾਂ।
ਹਾਂਜੀ ਹਾਂਜੀ
ਇੱਕ ਚੀਜ਼ ਹੋਰ ਵੀਰੇ, ਕੋਈ ਵੀ ਆਪਾਂ ਇਦਾਂ ਦਾ ਇੰਪਲੀਮੈਂਟ ਸੰਦ ਬਣਾਉਣੇ ਆ, ਸਵੇਰ ਦੇ 2 ਘੰਟੇ ਸਾਡੇ ਵੇਸਟ ਹੁੰਦੇ ਆ ਗਰੀਸ ਵਗੈਰਾ ਕਰਨ ਨੂੰ, ਉਹਦੇ ਵਾਸਤੇ ਕੋਈ ਸੁਧਾਰ ਕਰਿਆ ਇਹਦੇ 'ਚ?
ਹਾਂਜੀ। ਹੂੰ ਹੂੰ ਹਾਂਜੀ, ਉਹ ਦੱਸਦਾ ਸਰ ਮੈਂ ਤੁਹਾਨੂੰ, ਇੱਥੇ ਆਓ ਤੁਸੀਂ ਜੀ। ਸਭ ਤੋਂ
ਹਾਂਜੀ, ਕਿਉਂਕਿ ਨਾ ਸਵੇਰ ਸਵੇਰ ਪਹਿਲਾਂ ਕੀ ਹੁੰਦਾ ਵੀ ਸਾਰੇ ਨੂੰ ਗਰੀਸ ਕਰ ਦਿਓ।
ਇਹ ਦੇਖੋ ਜੀ, ਸਭ ਤੋਂ ਅਲੱਗ ਤਕਨੀਕ, ਪੂਰੇ ਭਾਰਤ ਦੇ ਵਿੱਚ ਸਭ ਤੋਂ ਪਹਿਲੇ ਲੈ ਕੇ ਆਉਣ ਵਾਲੀ ਕੰਪਨੀ ਗੁਰਬਾਜ ਹੈ ਜੀ।
ਹੂੰ ਹੂੰ
ਇਹ ਆਟੋ ਲੁਬਰੀਕੇਸ਼ਨ ਹੈ ਜੀ।
ਅੱਛਾ ਜੀ।
ਇਹ ਜਦੋਂ ਤੁਹਾਡਾ ਬੇਲਰ ਚੱਲੂਗਾ, ਇੱਥੇ ਤੁਸੀਂ ਟਾਈਮ ਦੀ ਸੈਟਿੰਗ ਕਰ ਦਿਓ, 20 ਮਿੰਟ, 30 ਮਿੰਟ, 25 ਮਿੰਟ, ਤੇ ਇੱਥੇ ਤੇਲ ਪਾ ਦਿਓ।
ਅੱਛਾ।
ਇਹ ਤੇਲ ਦੀ ਗ੍ਰੇਡ ਹੈ 32 ਤੋਂ 60 ਨੰਬਰ।
ਹਾਂਜੀ।
ਇਹ ਜਿਹੜਾ ਤੇਲ ਹੈ ਇਹਨਾਂ ਪਾਈਪਾਂ ਦੇ ਰਾਹੇ ਪੂਰੇ ਤੁਸੀਂ ਤੁਹਾਡੇ ਬੇਲਰ ਨੂੰ ਤੇਲ ਦੇਊਗਾ ਜੀ। ਇਹ ਕੋਈ ਜ਼ਰੂਰਤ ਹੀ ਨਹੀਂ ਜੀ, ਕੋਈ ਗਰੀਸ ਕਰਨ ਦੀ ਲੋੜ ਨਹੀਂ।
ਅੱਛਾ, ਵੀ ਗਰੀਸ ਕਰਨ ਦੀ ਜ਼ਰੂਰਤ ਹੀ ਨਹੀਂ।
ਤੇ ਆਪਣਾ ਲੁਬਰੀਕੇਸ਼ਨ ਦਾ ਫਾਇਦਾ ਇਹ ਹੋਊਗਾ, ਕੋਈ ਬੇਲਰ ਦਾ ਤੁਹਾਡਾ ਪਾਰਟ ਦਾ ਨੁਕਸਾਨ ਨਹੀਂ ਹੋਊਗਾ, ਕੁਝ ਨਹੀਂ ਹੋਊਗਾ, ਨਾ ਤੁਸੀਂ ਗਰੀਸ ਕਰਨਾ। ਇਹ ਸਾਰਾ ਆਟੋਮੈਟਿਕ ਲੁਬਰੀਕੇਸ਼ਨ ਹੈ।
ਇਹ ਚੱਲੂ ਆਟੋਮੈਟਿਕ ਕਿਵੇਂ, ਇਲੈਕਟ੍ਰੋਨਿਕ ਆ ਜਾਂ ਕਾਹਦੇ ਨਾਲ?
ਹਾਂ ਜੀ, ਸਾਰਾ ਇਲੈਕਟ੍ਰੋਨਿਕ ਹੈ ਸਰ, ਇਹ ਦੇਖੋ, ਸਾਰਾ ਇਲੈਕਟ੍ਰੋਨਿਕ ਹੈ, ਟਰੈਕਟਰ ਦੇ ਨਾਲ ਅਟੈਚ ਹੁੰਦਾ ਜੀ ਸਾਰਾ।
ਟਰੈਕਟਰ ਨਾਲ ਆਪਾਂ ਅਟੈਚ ਕਰ ਦੇਣਾ।
ਇੱਥੇ ਦਾ ਪ੍ਰੈਸ਼ਰ ਹੈ, ਇੱਥੇ ਦਾ ਟਾਈਮਿੰਗ ਹੈ, ਇਹ ਟਾਈਮਿੰਗ ਤੁਸੀਂ ਸੈੱਟ ਕਰ ਸਕਦੇ ਹੋ ਆਪਣੇ ਤਰੀਕੇ ਨਾਲ ਇਹਦੀ।
ਵੀ 1 ਮਿੰਟ ਬਾਅਦ ਕਰੇ ਜਾਂ 2 ਮਿੰਟ ਬਾਅਦ ਜਾਂ ਸੈਕਿੰਡ ਬਾਅਦ, ਉਹ ਆਪਣੇ ਇੱਥੇ ਸੈਟਿੰਗ ਕਰ ਸਕਦੇ।
ਹਾਂਜੀ ਹਾਂਜੀ।
ਤੇ ਵੀਰੇ, ਗੱਠਾਂ ਬੰਨਣ ਵਾਸਤੇ ਇਹਦੇ 'ਚ ਕਿਹੜੀ ਟੈਕਨੋਲੋਜੀ ਯੂਜ਼ ਕਰੀ?
ਇਹ ਦੇਖੋ ਜੀ, ਇਹ ਜਿਹੜਾ ਆਪਣਾ ਨੋਟਰ ਹੈ ਜੀ, ਇਹ ਪੂਰੇ ਦੁਨੀਆ ਦੀ ਸਭ ਤੋਂ ਨੰਬਰ 1 ਕੰਪਨੀ ਹੈ ਰਾਸਪੀ। ਇਹ ਜਰਮਨੀ ਕੰਪਨੀ ਦਾ ਨੋਟਰ ਹੈ ਜੀ।
ਠੀਕ ਹੈ ਜੀ।
ਇਹਦੇ ਵਿੱਚ ਕੋਈ ਸ਼ਿਕਾਇਤ ਨਹੀਂ ਹੈ, ਨਾ ਕੋਈ ਪ੍ਰੋਬਲਮ ਹੈ, ਕਿਉਂਕਿ ਇਹਦੀ ਜਿਹੜੀ ਤਕਨੀਕ ਹੈ ਉਹ ਕਿਸੇ ਹੋਰ ਕੋਲ ਨਹੀਂ ਹੈਗੀ। ਇਹ ਪੂਰੇ ਵਰਲਡ ਦਾ ਸਭ ਤੋਂ ਮਸ਼ਹੂਰ ਤੇ ਮੰਨਿਆ ਹੋਇਆ ਨੋਟਰ ਹੈ ਜੀ।
ਸਭ ਤੋਂ ਬੈਸਟ।
ਸਭ ਤੋਂ ਬੈਸਟ ਹੈ ਜੀ।
ਠੀਕ ਹੈ।
ਤੇ ਇੱਕ ਸਰ ਇਹਦਾ ਟਾਇਰ ਦੇਖੋ ਜੀ ਤੁਸੀਂ, ਇਹਦਾ ਟਾਇਰ ਜਿਹੜੇ ਹੈਗੇ ਤੁਸੀਂ ਇਹਨੂੰ ਐਡਜਸਟ ਕਰ ਸਕਦੇ ਹੋ, 1.5 ਫੀਟ ਇੱਧਰ ਨੂੰ, 1.5 ਫੀਟ ਉੱਧਰ।
ਮਤਲਬ ਹਿੱਸਾ ਖੁੱਲ੍ਹ ਜਾਂਦਾ?
ਹਾਂ ਜੀ, ਖੁੱਲ ਜਾਂਦਾ ਹੈ ਜੀ।
ਕਿੰਨੇ ਫੁੱਟ? 1.5 1.5 ਫੁੱਟ, 3 ਫੁੱਟ ਹੋ ਗਿਆ?
1.5 ਫੁੱਟ, 3 ਫੁੱਟ ਹੋ ਗਿਆ ਜੀ। ਕਈ ਵਾਰ ਤੁਸੀਂ ਦੇਖਦੇ ਹੋ ਨਾ।
ਇਹ ਕਿਸ ਤਰ੍ਹਾਂ ਹੋਊਗਾ ਐਡਜਸਟ ਮਤਲਬ?
ਇਹ ਇੱਥੇ ਬੋਲਟ ਦਿੱਤੇ ਹੋਏ ਆ ਜੀ, ਦੇਖੋ।
ਅੱਛਾ।
ਉਹ ਜਿਹੜੇ ਬੋਲਟ ਲੱਗੇ ਹੋਏ ਆ ਦੋ, ਉਹ ਬੋਲਟ ਅੱਗੇ ਖੋਲੋ ਤੇ ਆਪਣਾ ਟਾਇਰ ਨੂੰ ਇੱਧਰ ਸਰਕਾ ਕੇ ਐਡਜਸਟ ਕਰ ਸਕਦੇ ਹੋ।
ਹਾਂ।
ਕਈ ਵਾਰ ਤੁਸੀਂ ਦੇਖਦੇ ਹੋ ਕੋਈ ਵੱਟ ਆ ਜਾਂਦੀ ਹੈ ਵਿੱਚ ਤੇ ਬਾਕੀ ਜਿਹੜੇ ਬੇਲਰ ਐਂ ਚੱਲਦੇ ਰਹਿੰਦੇ ਆ, ਬੈਲੈਂਸ ਵਿਗੜ ਜਾਂਦਾ ਹੈ ਬੇਲਰ ਦਾ ਜੀ।
Very good. ਹੂੰ ਹੂੰ।
ਉਹ ਇਹਦਾ ਬੈਲੈਂਸ ਨਹੀਂ ਵਿਗੜਦਾ, ਇਹ ਬਹੁਤ ਹੀ ਵਧੀਆ ਤਰੀਕੇ ਨਾਲ ਸਮੂਥਲੀ।
ਗੰਨੇ ਦੇ ਖੇਤ 'ਚ ਵੀ ਫਿਰ ਸਹਾਇਤਾ ਮਿਲੂ, ਕਿਉਂਕਿ ਉੱਥੇ ਮੈਂ ਤਾਂ ਹੀ ਕਿਹਾ ਨਾ, ਉੱਥੇ ਬਹੁਤ ਜ਼ਰੂਰਤ ਹੁੰਦੀ ਹੈ ਵੀ ਇਹਨੂੰ ਐਡਜਸਟ ਕਰ ਸਕਦੇ।
ਹਾਂਜੀ ਹਾਂਜੀ, ਬਹੁਤ ਵਧੀਆ ਸਰ। ਗੰਨੇ 'ਚ ਜ਼ਿਆਦਾ ਦਿੱਕਤ ਹੁੰਦੀ ਹੈ ਜੀ ਇਹ। ਹਾਂਜੀ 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 ਹਾਂਜੀ।
ਤੇ ਗੱਠ ਵੀਰੇ ਕਿੰਨਾ?
ਇਹ ਦੇਖੋ, ਇਹਦਾ ਪ੍ਰੈਸ਼ਰ ਹੈ ਸਰ। ਇਹ ਇੱਧਰ ਆਓ ਜੀ ਤੁਸੀਂ।
ਹਾਂਜੀ।
ਇਹ ਇੱਥੇ ਪ੍ਰੈਸ਼ਰ ਸਿਸਟਮ ਦਿੱਤਾ ਹੋਇਆ ਹੈ।
ਓਕੇ।
ਇਹ 30-32 ਕਿੱਲੋ ਦੀ ਗੱਠ ਬਣਾਊਗਾ। ਬਾਕੀ ਗੱਠ ਜਿਹੜੀ ਡਿਪੈਂਡ ਹੁੰਦੀ ਹੈ ਜਿਹੜੇ ਖੇਤ ਦੀ ਜਿਹੜੀ ਫਸਲ ਹੈ, ਜਿਹੜਾ ਲਾਣ ਹੈ, ਉਹਦੇ ਵਿੱਚ ਹੁੰਦੀ ਹੈ। ਕਈ ਵਾਰ ਕੁਝ ਗਿੱਲਾ ਖੇਤ ਹੁੰਦਾ ਤਾਂ ਜਿਹੜਾ ਗੱਠ ਦਾ ਸਾਈਜ਼ ਹੈ ਉਹ ਵੱਧ ਜਾਂਦਾ ਹੈ ਜੀ।
ਓਕੇ, ਵਧ ਜਾਂਦਾ। ਹਾਂਜੀ।
ਕਈ ਵਾਰ ਥੋੜਾ ਸੁੱਕਾ ਹੁੰਦਾ, ਥੋੜਾ ਘੱਟ ਹੋ ਜਾਂਦਾ ਹੈ।
ਹੂੰ।
ਤੇ ਇਹ ਪ੍ਰੈਸ਼ਰ ਦਿੱਤਾ ਹੋਇਆ ਹੈ, ਇਹ ਪ੍ਰੈਸ਼ਰ ਜਿਹੜੀ ਵੀ ਬੇਲ ਆਊਗੀ ਉਹ ਪੂਰੀ ਦੱਬ ਕੇ ਆਊਗੀ ਜੀ, ਪੂਰੀ ਫਿਨਿਸ਼ਿੰਗ ਬਹੁਤ ਵਧੀਆ ਆਊਗੀ।
ਓਕੇ। ਹੂੰ। ਵੀ ਪੂਰਾ ਉਹਨੂੰ ਪ੍ਰੈਸ।
ਕਈ ਵਾਰ ਪਲਾਂਟ ਇਹ ਚੀਜ਼ ਨੂੰ ਗੌਰ ਕਰਦੇ ਆ, ਜਿਹੜੇ ਇੱਥੇ ਆਪਾਂ ਮਾਲ ਵੇਚਣ ਜਾਂਦੇ ਆ, ਬਈ ਬੇਲ ਪੂਰੀ ਦਬੀ ਹੋਈ ਹੈਗੀ, ਪੂਰੀ ਠੁਕੀ ਹੋਈ ਹੈਗੀ ਜਾਂ ਬੇਲ ਦਾ ਪ੍ਰੈਸ਼ਰ ਪੂਰਾ ਹੈਗਾ ਨਹੀਂ ਹੈਗਾ।
ਹੂੰ ਹੂੰ।
ਇਹਦੇ ਵਾਸਤੇ ਪੂਰਾ ਹਾਈਡ੍ਰੋਲਿਕ ਸਿਸਟਮ ਦਿੱਤਾ ਹੋਇਆ ਹੈ ਜੀ।
Very good.
ਹਾਂਜੀ
ਤੇ ਇੱਕ ਯਾਰ ਵੀਰੇ ਆਪਣੇ ਉਹ ਧਾਗਾ ਰੱਖਣ ਨੂੰ, ਉਹ ਮੈਂ ਦੇਖਦਾ ਪਿਆ ਸੀ ਤੁਹਾਡਾ ਇੱਕ ਸਾਈਡ ਤੇ ਆ, ਆਮ ਤਾਂ ਆਪਾਂ ਦੋਨੋਂ ਸਾਈਡ ਦੇਖਦੇ ਆ।
ਹਾਂਜੀ, ਇਹ ਦੇਖੋ ਸਰ। ਸਰ ਮਾਰਕੀਟ 'ਚ ਜਿਹੜੇ ਧਾਗੇ ਦਾ ਬੰਡਲ ਆਉਂਦਾ ਉਹ 10 ਸੈੱਟਾਂ ਦਾ ਆਉਂਦਾ ਹੈ ਜੀ।
10 ਸੈੱਟ ਦਾ। ਹਾਂਜੀ,
ਤੇ ਕਈ ਵਾਰ ਤੁਸੀਂ ਦੇਖਦੇ ਹੋ ਕਿਸਾਨ ਭਰਾ ਆਪਣਾ ਇੱਥੇ ਦੂਜੇ ਬੇਲਰਾਂ 'ਚ ਦੇਖਦੇ ਹੋ, ਉਹ ਤਿੰਨ ਇੱਥੇ ਰੱਖੇ ਜਾਂਦੇ, ਤਿੰਨ ਉੱਧਰ ਰੱਖੇ ਜਾਂਦੇ, ਚਾਰ ਉਹਦੇ ਬਚ ਗਏ।
ਬਚ ਗਏ। ਹਾਂ।
ਉਹ ਚਾਰ ਜਿਹੜੇ ਸੈੱਟ ਉਹਦੇ ਬਚ ਗਏ, ਉਹ ਖੇਤ 'ਚ ਹੀ ਰੁਲਦੇ ਰਹਿ ਜਾਂਦੇ ਆ ਜੀ, ਪਤਾ ਹੀ ਨਹੀਂ ਲੱਗਦਾ ਉਹ ਜੀ ਕਿੱਥੇ।
ਹੂੰ। ਉਹ ਯਾਦ ਭੁੱਲ ਜਾਂਦਾ
ਤੁਸੀਂ ਇਹ ਬੇਲਰ, ਗੁਰਬਾਜ ਦੇ ਜਿਹੜੇ ਬੇਲਰ ਹੈ, ਇਹਦੇ ਵਿੱਚ ਪੂਰਾ ਦਾ ਪੂਰਾ ਬੰਡਲ ਇੱਕ ਟਾਈਮ 'ਚ ਐਡਜਸਟ ਕਰ ਸਕਦੇ ਹੋ।
ਸਾਰੇ ਦਾ ਸਾਰਾ ਹੀ।
ਹਾਂ ਜੀ, ਪੰਜ ਪੰਜ ਗੱਠ ਇੱਥੇ ਆ, ਪੰਜ ਇੱਥੇ ਆ ਗਏ ਬੰਡਲ ਤੇ ਪੰਜ ਸੈੱਟ ਉਹਦੇ ਉੱਥੇ ਆ ਗਏ।
ਹੂੰ। ਓਕੇ, ਵੀ ਉਹ ਆਪਣਾ ਵੇਸਟ ਨਹੀਂ ਜਾਊਗਾ।
ਹਾਂਜੀ, ਵੇਸਟ ਨਹੀਂ ਜਾਊਗਾ ਜੀ। ਇਹਦੀ ਚੈਨ ਦੇਖੋ ਸਰ ਤੁਸੀਂ, ਇਹ ਜਿਹੜੀ ਚੈਨ ਹੈ, ਇਹ ਸਭ ਤੋਂ ਹੈਵੀ ਡਿਊਟੀ ਚੈਨ ਹੈ।
ਓਕੇ।
ਤੁਸੀਂ ਦੂਜੇ ਬੇਲਰਾਂ 'ਚ ਦੇਖਦੇ ਹੋਣੇ, ਕਈ ਵਾਰ ਚੈਨ ਪਤਲੀ ਹੁੰਦੀ ਹੈ, ਟੁੱਟ ਜਾਂਦੀ ਹੈ ਜੀ। ਇਹਦਾ ਬੁਰਸ਼ ਦੇਖੋ, ਇਹ ਬੁਰਸ਼ ਦੇ ਨਾਲ
ਟੈਕਨੋਲੋਜੀ ਨਾ ਆਪਣੀ, ਇਹਦੇ ਨਾਲ ਬ੍ਰਸ਼ ਰਾਹੀਂ ਤੇਲ ਦਊਗਾ।
ਹਾਂ ਜੀ, ਹਾਂ, ਇਹ ਦੇਖੋ, ਇਹ ਜਿਹੜੀ ਪਾਈਪ ਹੈ ਨਾ ਜੀ, ਇਹ ਜਿਹੜੀ ਪਾਈਪ ਹੈ, ਇਹਨਾਂ ਪਾਈਪਾਂ ਰਾਹੀਂ ਤੇਲ ਆਊਗਾ ਜੀ। ਇਹ ਬੁਰਸ਼ ਦੇ ਨਾਲ ਇਹਨੂੰ ਸਾਫ਼ ਕਰਦਾ ਰਹੂਗਾ ਜੀ।
ਇੱਕ ਚੀਜ਼ ਹੋਰ ਬਹੁਤ ਮੈਨੂੰ ਵਧੀਆ ਲੱਗੀ, ਵੀਰ ਨੇ ਹੁਣ ਪਾਈਪ ਫੜੀ ਤੇ ਉੱਥੋਂ ਪਤਾ ਲੱਗਿਆ।
ਹਾਂਜੀ।
ਐਡਜਸਟੇਬਲ ਆ, ਵੀ ਇਹ ਨਹੀਂ ਹੈ ਕਿ ਟੁੱਟ ਜੂ।
ਨਹੀਂ ਜੀ, ਨਹੀਂ।
ਵੀ ਨਾਲ ਦੀ ਨਾਲ ਤੇਲ ਆਈ ਜਾਊਗਾ ਆਪਣੀ ਚੈਨ ਨੂੰ।
ਸਪਰਿੰਗ ਟਾਈਪ ਪਾਈਪ ਹੈ ਜੀ, ਸਪਰਿੰਗ ਦੀ ਬਣੀ ਹੋਈ ਪਾਈਪ ਹੈ ਜੀ। ਹਾਂਜੀ।
ਵੀ ਨਾਲੇ ਨਾਲੇ ਉਹਨੂੰ ਚੈਨ ਨੂੰ ਸਾਫ਼ ਕਰੀ ਜਾਊਗਾ।
ਹਾਂਜੀ।
ਤੇ ਨਾਲ ਹੀ ਆਇਲਿੰਗ ਹੋਈ ਜਾਊ।
ਹਾਂਜੀ।
Very good. Gurbaz ਨੇ ਜੇ ਕੁਝ ਇੰਪਲੀਮੈਂਟ ਬਣਾਇਆ ਨਾ, ਜਿੰਨਾ ਕੁ ਮੇਰਾ ਹੁਣ ਤਜਰਬਾ, ਵੀਰ ਭਰਾ ਜਿਹੜੇ ਬੇਲਰ ਨੂੰ ਚਲਾਉਂਦੇ ਹੋਣਗੇ ਉਹਨਾਂ ਨੇ ਵੀਡੀਓ 'ਚ ਦੇਖ ਹੀ ਲੈਣਾ, ਬਹੁਤ ਹਾਈ ਲੈਵਲ ਦਾ, ਨੈਕਸਟ ਲੈਵਲ ਆਪਾਂ ਕਹਿ ਸਕਦੇ।
ਹਾਂਜੀ।
ਵੀ ਬਹੁਤ ਜ਼ਿਆਦਾ ਸੋਹਣਾ, ਕਿਉਂਕਿ ਚੈਨ ਵਾਲਾ ਹੋ ਗਿਆ। ਸਵੇਰ ਦੇ 2 ਘੰਟੇ ਹੀ ਆਪਣੇ ਤਾਂ ਬਚ ਗਏ, ਕਿਉਂਕਿ ਆਪਾਂ 2 ਘੰਟੇ ਉੱਥੇ ਵੇਸਟ ਚਲੇ ਜਾਂਦੇ ਆ ਵੀਰੇ।
ਬਿਲਕੁਲ ਜੀ।
ਗਰੀਸਿੰਗ ਕਰਨ ਨੂੰ, ਉਹ ਆਪਣਾ ਕੰਮ ਹੀ ਸਾਰਾ ਖਤਮ ਹੋ ਗਿਆ। ਆਇਲਿੰਗ ਆਪੇ ਨੇ ਨਾਲ ਦੀ ਨਾਲ ਆਪਾਂ ਟਾਈਮ ਸੈੱਟ ਕਰ ਦੇਣਾ।
ਇਹ ਸਰ ਜਿਹੜਾ ਬੇਲਰ ਹੈ, ਜਿਹੜੀ ਜਾਪਾਨ ਦੀ ਜਿਹੜੀ ਤਕਨੀਕ ਹੈ, ਮਾਰਕੀਟ ਦੇ ਵਿੱਚ ਅੱਜ ਦੇ ਟਾਈਮ 'ਚ ਇਹਦਾ ਕੋਈ ਤੋੜ ਨਹੀਂ ਹੈ ਜੀ।
ਨਹੀਂ ਹੈਗਾ ਵੀਰੇ।
ਜਿਹੜਾ ਵੀ ਕਿਸਾਨ ਵੀਰ ਇਹਨੂੰ ਲਊਗਾ, ਇਹ ਸਾਡੀ ਗਰੰਟੀ ਹੈ, ਉਹਦੀ ਆਮਦਨੀ ਇਹ ਗੁਰਬਾਜ਼ ਦੇ ਬੇਲਰ ਨਾਲ ਵਧੂਗੀ ਜੀ। ਕਿਉਂਕਿ ਦੇਖੋ, ਕਿਸਾਨ ਜਿਹੜੇ ਸਾਡੇ ਵੀਰ ਹੈ, ਬਹੁਤ ਮਿਹਨਤ ਨਾਲ ਪੈਸਾ ਕਮਾਉਂਦੇ ਆ, ਬਹੁਤ ਮਿਹਨਤ ਦਾ ਪੈਸਾ ਹੁੰਦਾ ਹੈ। ਤੇ ਸਾਡੀ ਇੱਕੋ ਹੀ ਅਰਜੀ ਹੈ ਵੀ ਜਿਹੜਾ ਤੁਸੀਂ ਮਸ਼ੀਨ ਦਾ ਚੁਣਾਵ ਕਰਦੇ ਹੋ, ਉਹ ਤੁਸੀਂ ਇਹ ਮਸ਼ੀਨ ਦੇਖੋ ਬਈ ਇਹ ਵਾਕਈ ਮਸ਼ੀਨ ਤੁਹਾਡੀ ਆਮਦਨ ਨੂੰ ਵਧਾਊਗੀ, ਇਹ ਤੁਹਾਡੇ ਵਾਸਤੇ ਮਸ਼ੀਨ ਵਧੀਆ ਹੈ, ਨਹੀਂ ਹੈ, ਇਹਦੇ ਵਿੱਚ ਜਿਹੜੇ ਫੀਚਰ ਦਿੱਤੇ ਹੋਏ ਹੈ ਉਹ ਤੁਹਾਡੇ ਕੰਮ ਦੇ ਹੈਗੇ ਜਾਂ ਨਹੀਂ ਹੈਗੇ, ਇਹ ਮਸ਼ੀਨ ਦੀ ਲਾਈਫ ਜਿਹੜੀ ਹੈਗੀ ਉਹ ਬਾਕੀ ਮਸ਼ੀਨਾਂ ਨਾਲੋਂ ਵੱਧ ਹੈਗੀ ਜਾਂ ਨਹੀਂ ਹੈਗੀ, ਉਸ ਤੋਂ ਬਾਅਦ ਹੀ।
ਇੰਟਰਨੈਸ਼ਨਲ ਲੈਵਲ ਦਾ।
ਹਾਂ ਜੀ।
ਇੰਟਰਨੈਸ਼ਨਲ ਲੈਵਲ ਦਾ ਆਪਾਂ ਇਹਨੂੰ ਕਹਿ ਸਕਦੇ।
ਇਹ ਸਾਰੀ ਖੂਬੀਆਂ ਅਸੀਂ ਸਰ ਗੁਰਬਾਜ਼ ਦੇ ਬੇਲਰ ਦੇ ਵਿੱਚ ਦਿੱਤੀ ਹੋਈ ਹੈ ਜੀ। ਹਾਂਜੀ।
ਵੀ ਆਪਣੇ ਹਾਕੀ ਲਾ ਲਓ ਤੁਸੀਂ, ਆਇਲਿੰਗ ਵਾਲਾ ਸਿਸਟਮ, ਮਗਰ ਥ੍ਰੈਡ ਵਾਲਾ ਸਿਸਟਮ, ਆਪਣੇ ਗੱਠ ਵਾਲਾ, ਕੋਈ ਵੀ ਚੀਜ਼ ਇਦਾਂ ਨਹੀਂ ਹੈਗੀ ਵੀ ਜਿੱਦਾਂ ਆਪਾਂ ਕਹਿ ਦਈਏ ਵੀ ਕੋਸਟ ਕਟਿੰਗ ਵਾਲੀ।
ਬਿਲਕੁਲ ਜੀ।
ਕਿਸੇ ਵੀ ਜਗ੍ਹਾ ਤੇ ਕਿਰਸ ਨਹੀਂ ਕਰੀ ਗਈ। ਫਿਰ ਹਿੱਸਾ ਮੈਂ ਅੱਜ ਤੱਕ ਨਹੀਂ ਦੇਖਿਆ ਕਿਸੇ ਦਾ ਵੀ ਐਡਜਸਟੇਬਲ।
ਬਿਲਕੁਲ ਜੀ।
ਕਦੇ ਨਹੀਂ ਦੇਖਿਆ। ਤੁਸੀਂ ਬੇਲਰ ਦਾ ਹਿੱਸਾ ਵੀ ਐਡਜਸਟ ਕਰ ਸਕਦੇ ਹੋ। ਬਾਕੀ ਮੇਰੇ ਵੀਰਾਂ ਨੇ ਵੀਡੀਓ ਦੇਖ ਹੀ ਲੈਣੀ ਆ, ਤੇ ਇੱਕ ਵਾਰੀ ਮੈਂ ਵੀਰਾਂ ਨੂੰ ਜ਼ਰੂਰ ਕਹੂੰਗਾ ਵੀ ਤੁਸੀਂ ਨਾ ਬੇਲਰ ਸਾਰੇ ਵਧੀਆ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਇੱਕ ਵਾਰੀ ਗੁਰਬਾਜ਼ ਦਾ ਬੇਲਰ ਆ ਕੇ ਟਰਾਈ ਜ਼ਰੂਰ ਕਰਿਓ ਵੀ ਇਹਦੇ ਵਿੱਚ ਕੀ ਖੂਬੀ ਆ, ਕੀ ਇਹਨੂੰ ਦੂਸਰਿਆਂ ਨਾਲੋਂ ਅਲੱਗ ਬਣਾਉਂਦਾ, ਇਹਦੇ 'ਚ ਦੂਸਰਿਆਂ ਨਾਲੋਂ ਪਲੱਸ ਪੁਆਇੰਟ ਕੀ ਆ। ਇਹ ਹੁਣ ਤੁਸੀਂ ਦੇਖ ਕੇ ਤੁਸੀਂ ਡਿਸਾਈਡ ਕਰਨਾ ਹੈ ਨਾ ਜੀ।
ਬਿਲਕੁਲ।
ਬੇਲਰ ਸਾਰੇ ਵੀਰਾਂ ਨੇ ਦੇਖ ਹੀ ਲਿਆ। ਇਹ ਬੇਲਰ ਦੇ ਨਾਲ ਨਾਲ ਇੱਕ ਚੀਜ਼ ਹੋਰ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਗੁਰਬਾਜ਼ ਜਿਹੜਾ ਅੱਜ ਕੱਲ੍ਹ ਆਪਣੇ ਸਬਸਿਡੀ ਵਾਲਾ ਸਿਸਟਮ ਆ, ਸਾਰੇ ਵੀਰਾਂ ਦੀਆਂ ਸਬਸਿਡੀਆਂ ਜਿਹੜੇ ਵੀਰਾਂ ਦੀਆਂ ਨਿਕਲੀਆਂ ਨੇ, ਕੱਲਾ ਬੇਲਰ ਨਹੀਂ, ਬੇਲਰ ਦੇ ਨਾਲ ਨਾਲ ਜਿਹੜਾ ਮਰਜ਼ੀ ਇੰਪਲੀਮੈਂਟ ਗੁਰਬਾਜ਼ ਸਾਰੇ ਇੰਪਲੀਮੈਂਟ ਹੀ ਬਣਾਉਂਦਾ। ਤੁਸੀਂ ਮਲਚਰ ਲੈ ਸਕਦੇ ਹੋ, ਪਲਾਉ ਲੈ ਸਕਦੇ ਹੋ, ਕੋਈ ਵੀ ਚੀਜ਼ ਤੁਸੀਂ ਜਿਹੜੇ ਆਪਣੇ ਸਬਸਿਡੀ ਦੇ ਵਿੱਚ ਆ ਰਹੇ ਨੇ ਨਾ, ਜੋ ਵੀ ਆਪਣੇ ਇੰਪਲੀਮੈਂਟ ਸਬਸਿਡੀ ਦੇ ਵਿੱਚ ਕਵਰ ਆਪਾਂ ਕਰਦੇ ਆ, ਚੱਲਦੇ ਆ, ਉਹ ਵਾਲੇ ਸਾਰੇ ਇੰਪਲੀਮੈਂਟ ਗੁਰਬਾਜ਼ ਤੋਂ ਆਪਾਂ ਲੈ ਸਕਦੇ ਹਾਂ। ਇੰਪਲੀਮੈਂਟ ਵੀ ਪੂਰੀ ਕੁਆਲਿਟੀ ਸਿਰਾ ਕਰਿਆ ਪਿਆ ਗੁਰਬਾਜ਼ ਵਾਲਿਆਂ ਨੇ। ਪੇਂਟ ਦੀ ਗੱਲ ਕਰੀਏ, ਪੇਂਟ ਐਨ ਪਾਊਡਰ ਕੋਟਿੰਗ। ਆਪਾਂ ਕੋਈ ਵੀ ਇੰਪਲੀਮੈਂਟ ਲਵਾਂਗੇ ਨਾ, ਕੁਆਲਿਟੀ ਸਭ ਦੀ ਐਨ ਬੈਸਟ ਆ, ਕੱਲੀ ਕੱਲੀ ਚੀਜ਼ ਦੀ ਫਿਨਿਸ਼ਿੰਗ। ਤੇ ਬਾਕੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਐਡਰੈਸ ਵੀਰਾਂ ਦਾ, ਆਈਡੀਆਂ ਸਭ ਕੁਝ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਆ। ਧੰਨਵਾਦ ਜੀ।